ਕੀ ਮਸਲਾ ਜਿਹੜਾ ਅੱਜ Ssp ਦਫ਼ਤਰ ਪਹੁੰਚੇ?
ਬੜੀ ਹੀ ਦੁਖਦ ਘਟਨਾ ਰਾਤ ਇੱਕ ਵਾਪਰੀ ਹੈ ਇਸ ਖੰਨਾ, ਮਤਲਬ ਖੰਨੇ ਦੇ ਵਿੱਚ ਕਾਲੜਾ ਮੈਡੀਕਲ ਹਾਲ ਲੇਡੀ ਰੋਡ ਦੇ ਉੱਤੇ ਜਿਹੜੇ ਪੁਲ ਉਤਰਦੇ ਹੀ ਨੇ, ਉਹਨਾਂ ਦੇ ਘਰੇ ਕੁਝ ਇੱਕ ਵਿਅਕਤੀ ਨੇ ਹਮਲਾ ਕਰ ਦਿੱਤਾ। ਉਹਨਾਂ ਦੇ ਮਿਸਿਜ ਵੀ ਫੱਟੜ ਹੋਏ ਨੇ, ਉਹਨਾਂ ਦੇ ਬੇਟੇ ਵੀ ਫੱਟੜ ਹੋਏ ਨੇ ਔਰ ਸਿਵਲ ਹਸਪਤਾਲ ਦੇ ਵਿੱਚ ਇਲਾਜ ਅਧੀਨ ਸੀਗੇ। ਔਰ ਉੱਥੇ ਰਾਤ ਵੀ ਪੁਲਿਸ ਨੇ ਆ ਕੇ ਜਿਹੜੇ ਬਿਆਨਬਾਜ਼ੀ ਕੀਤੀ ਹੈ, ਉਹਦੇ ਬਾਅਦ ਹਾਲੇ ਤੱਕ ਨਾ ਸਾਨੂੰ ਕੋਈ ਆਸ਼ਵਾਸਨ ਦਿੱਤਾ ਹੈ। ਬੰਦਾ ਮੌਕੇ ਤੇ ਫੜਿਆ ਗਿਆ ਔਰ ਉਹ ਵੀ ਗੁਆਂਢੀਆਂ ਨੇ ਫੜ ਕੇ ਜਦ ਉੱਥੇ ਕਬਜ਼ੇ 'ਚ ਕੀਤਾ, ਬਾਅਦ 'ਚ ਪੁਲਿਸ ਆਈ, ਉਹਦੇ ਬਾਅਦ ਉਹਨਾਂ ਨੂੰ ਉਹਦੇ ਹਿਰਾਸਤ 'ਚ ਰੱਖਿਆ ਗਿਆ। ਪਰ ਸਮੱਸਿਆ ਇਸ ਟਾਈਮ ਖੌਫ ਦਾ ਵਿਸ਼ਾ ਬਣਦਾ ਜਾ ਰਿਹਾ ਹੈ ਸਾਡੇ ਸਾਰੇ ਦਨਾਕੇ ਕੈਮਿਸਟ ਵੀਰਾਂ ਦੇ ਵਿੱਚ। ਘਰਾਂ ਦੇ ਵਿੱਚ ਅਸੀਂ, ਸਾਡਾ ਪਰਿਵਾਰ ਸੇਫ ਨਹੀਂ ਹੈ, ਤਾਂ ਜਿਹੜੀ ਅਰਾਜਕਤਾ ਫੈਲਦੀ ਜਾ ਰਹੀ ਹੈ ਅੱਜ ਦੇ ਟਾਈਮ 'ਚ ਔਰ ਪ੍ਰਸ਼ਾਸਨ ਦਾ ਖੌਫ ਨਾਂ ਦੀ ਚੀਜ਼ ਜਿਹੜੇ ਕ੍ਰਿਮੀਨਲਸ ਨੇ ਉਹਨਾਂ ਦੇ ਵਿੱਚ ਨਹੀਂ ਪਾਈ ਜਾ ਰਹੀ, ਕਿਉਂਕਿ ਹਰ ਰੋਜ਼ ਸੜਕਾਂ ਦੇ ਉੱਤੇ, ਗਲੀਆਂ ਦੇ ਵਿੱਚ, ਚਾਹੇ ਆਪਾਂ ਆਮ ਆਮ ਦੇਖੀਏ, ਔਰ ਇਹ ਪਿਛਲੇ ਦਿਨੀ ਵੀ ਸਾਡੇ ਦਨਾਕੇ ਕੈਮਿਸਟ ਵੀਰਾਂ ਦੇ ਕੈਮਰੇ ਤੋੜੇ ਗਏ, ਕੈਮੀਕਲ ਸਿੱਟਿਆ ਗਿਆ। ਆ ਹੁਣ ਵਾਰਦਾਤ ਆਹ ਨਵੀਂ ਆ ਗਈ ਔਰ ਪਹਿਲਾਂ ਵੀ ਦਨਾਕੇ ਚੋਰੀਆਂ ਹੋਈਆਂ। ਅਸੀਂ ਤਾਂ ਇਹ ਚਾਹੁੰਦੇ ਹਾਂ, ਦੇਖੋ, ਜੇ ਦੋਸ਼ੀ ਨੂੰ ਪਕੜਿਆ ਗਿਆ, ਉਹਦੀ ਜਿਹੜੀ ਬਲਕਿ ਪੂਰੀ ਤਰ੍ਹਾਂ ਨਾਲ ਉਹਦਾ ਜਿਹੜਾ ਵਿਚਾਰ ਹੈ, ਜੋ ਕਿਸ ਕਿਸ ਮਕਸਦ ਕਰਕੇ ਉਹ ਅਟੈਕ ਕੀਤਾ ਉਹਨੇ ਔਰ ਉਹਦਾ ਮਕਸਦ ਕੀ ਸੀ, ਕੋਈ ਪਰਸਨਲ ਮਕਸਦ ਸੀ ਜਾਂ ਕੋਈ ਦਨਾਕੇ ਪੈਸੇ ਕਰਕੇ ਸੀ ਜਾਂ ਕਿਸੇ ਵੀ ਤਰੀਕੇ ਨਾਲ ਸੀ, ਉਹਦੀ ਇਨਕੁਆਰੀ ਬਿਲਕੁਲ ਹੋਣੀ ਚਾਹੀਦੀ ਹੈ ਔਰ ਸਮਾਜਿਕ ਹੋਣੀ ਚਾਹੀਦੀ ਹੈ, ਉਹ ਜਨਤਕ ਵੀ ਉਹਦਾ ਐਲਾਨ ਹੋਣਾ ਚਾਹੀਦਾ।
ਤੇ ਕੱਲ ਪੰਜਾਬ ਦੇ ਸੀਐਮ ਨੇ ਸਾਰੇ ਐਸਐਸਪੀ ਨਾਲ ਮੀਟਿੰਗ ਕੀਤੀ ਸੀ ਤੇ ਉਹਨਾਂ ਨੂੰ ਕਿਹਾ ਸੀ ਕਿ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨ ਲਈ ਉਹਨਾਂ ਦੇ ਨਾਲ ਸੰਪਰਕ ਕਰੋ, ਫੀਲਡ 'ਚ ਜਾਓ। ਪਰ ਤਾਂ ਹੁਣ ਤਾਂ ਅਫਸਰ ਜਿਹੜੇ ਦਫ਼ਤਰਾਂ 'ਚ ਨਹੀਂ।
ਸਰ, ਮੈਂ ਪਿਛਲੀ ਵਾਰੀ ਵੀ ਆਇਆ ਉਰੇ, ਕੋਈ ਅਫਸਰ ਨਹੀਂ ਸੀ ਉਸ ਟਾਈਮ ਔਰ ਇਹ ਵੀ ਦੱਸਿਆ ਗਿਆ ਵੀ ਉਸ ਟਾਈਮ ਐਸਐਸਪੀ ਸਾਹਿਬ ਕੁਝ ਮੈਡੀਕਲ ਲੀਵ ਤੇ ਸੀ। ਅਸੀਂ ਚਾਹੁੰਦੇ ਹਾਂ ਵੀ ਦੇਖੋ, ਹਰੇਕ ਨੂੰ ਮੈਡੀਕਲ ਲੀਵ ਹੋ ਸਕਦਾ ਹੈ, ਪਰ ਪ੍ਰਸ਼ਾਸਨ ਦਾ ਉਹਦੇ ਬਾਅਦ ਜਿਹੜੇ ਡਿਊਟੀਆਂ ਤੇ ਨੇ, ਉਹ ਕੋਈ ਮੈਨੂੰ ਦਿਖ ਨਹੀਂ ਰਿਹਾ ਜੀ ਹਾਲੇ ਤੱਕ। ਨਾ ਸਾਡੇ ਨਾਲ ਕੋਈ ਜਾਬਤਾ ਕਾਇਮ ਕੀਤਾ ਪੁਲਿਸ ਨੇ ਔਰ ਹਾਲੇ ਵੀ ਸਾਨੂੰ ਖੌਫ ਦਾ ਇਹ ਵਿਸ਼ਾ ਹੈ ਵੀ ਅਗਰ ਪ੍ਰਸ਼ਾਸਨ ਨੇ ਸਾਡੀਆਂ ਇਹ ਮੰਗਾਂ ਨਾ ਸੁਣੀਆਂ ਔਰ ਦੋਸ਼ੀਆਂ ਨੂੰ ਨਾ ਪਕੜਿਆ ਗਿਆ, ਤਾਂ ਅਨਿਸ਼ਚਿਤ ਕਾਲ ਲਈ ਅਸੀਂ ਚਾਬੀਆਂ ਜਿਹੜੀਆਂ ਨੇ ਆਪਣੇ ਘਰਾਂ ਨੂੰ ਬੰਦ ਕਰਕੇ ਔਰ ਦੁਕਾਨਾਂ ਨੂੰ ਬੰਦ ਕਰਕੇ ਅਸੀਂ ਬਿਲਕੁਲ ਹੀ ਇਹਦਾ ਨਾਲ ਕਿ ਆਪਣੀ ਕੋਈ ਇਹਦਾ ਨਾਲ ਕਿ ਸੇਵਾ ਸਮਾਜ 'ਚ ਨਹੀਂ ਦੇਵਾਂਗੇ।
ਤੇ ਜਿਹੜੇ ਆ ਪਹਿਲਾਂ ਐਸਿਡ ਅਟੈਕ ਹੋਇਆ ਸੀ, ਉਹਦੇ ਵਿੱਚ ਹਾਲੇ ਤੱਕ ਕੋਈ ਦੱਸਿਆ ਪੁਲਿਸ ਨੇ ਤੁਹਾਨੂੰ?
ਕੋਈ ਸੁਰਾਗ ਨਹੀਂ ਮਿਲਿਆ ਹਾਲੇ ਤੱਕ, ਕੋਈ ਸਾਨੂੰ ਸੈਟੀਸਫੈਕਸ਼ਨ ਆਨਸਰ ਨਹੀਂ ਮਿਲਿਆ ਪ੍ਰਸ਼ਾਸਨ ਵੱਲੋਂ ਵੀ ਕੀ ਕਾਰਵਾਈ ਹੋਈ ਹੈ, ਕਿੱਥੇ ਤੱਕ ਅਸੀਂ ਉਹ 'ਤੇ ਅਸੀਂ ਕੰਮ ਕੀਤਾ ਹੈ।
ਹੁਣ ਇਹ ਕਿੰਨਾ ਅਲਟੀਮੇਟਮ ਦੇ ਰਹੇ ਹੋ, ਕਦੋਂ ਦੁਕਾਨਾਂ ਬੰਦ ਕਰਨ ਦਾ ਤੁਹਾਡਾ ਪ੍ਰੋਗਰਾਮ?
ਦੇਖੋ, ਅੱਜ ਅਸੀਂ ਐਸਐਸਪੀ ਸਾਹਿਬ ਨੂੰ ਹੁਣੀ ਮਿਲਣ ਜਾ ਰਹੇ ਹਾਂ।
ਅਗਰ ਉਹਨਾਂ ਨੇ ਕੋਈ ਆਸ਼ਵਾਸਨ ਦਿੱਤਾ ਤਾਂ ਅਸੀਂ ਉਹਨਾਂ ਦੇ ਟਾਈਮ ਦੇ ਮੁਤਾਬਕ ਜਦ ਤੱਕ ਕੋਈ ਅੰਦੋਲਨ ਨਹੀਂ ਕਰਾਂਗੇ। ਅਗਰ ਲੱਗਿਆ ਅਸੀਂ ਅਨਿਸ਼ਚਿਤ ਕਾਲ ਲਈ ਆਪਣੀਆਂ ਦੁਕਾਨਾਂ ਬੰਦ ਰੱਖਾਂਗੇ।
ਨੂੰ ਸਾਡੇ ਘਰੇ ਪੋਰਚ ਦੇ ਵਿੱਚ ਇੰਟਰ ਹੋ ਗਿਆ ਤੇ ਉਹਨੇ ਆ ਕੇ ਆਵਾਜ਼ ਮਾਰੀ, ਕਹਿੰਦਾ ਵੀ ਮੈਂ ਕਿਸੇ ਦਾ ਘਰ ਪੁੱਛਣਾ ਤੁਹਾਨੂੰ। ਉਹ ਮਿਸਿਸ ਮੇਰੇ ਕਹਿੰਦੇ ਵੀ ਘਰ ਮੈਨੂੰ ਨਹੀਂ ਪਤਾ, ਵੀ ਤੁਸੀਂ ਵੀ ਸਾਨੂੰ ਇਸ ਗੱਲ ਦਾ ਨਹੀਂ ਪਤਾ। ਉਹ ਚਲਾ ਗਿਆ। 10-15 ਮਿੰਟ ਬਾਅਦ ਉਹ ਦੁਬਾਰਾ ਇੰਟਰ ਹੋਇਆ। ਉਹਨੇ ਗੇਟ ਖੋਲ੍ਹਦੇ ਹੀ ਇੱਕ ਕਿਰਚ ਜੀ ਕੱਢ ਲਈ ਵੱਡੀ ਸਾਰੀ ਤੇ ਉਹ ਮਿਸਿਸ ਨਾਲ ਹੱਥੋਂ ਪਾਈ ਹੋਣ ਲੱਗ ਗਿਆ। ਮਿਸਿਸ ਉਹਨੂੰ ਬਾਹਰ ਤੱਕਦੇ ਸੀ, ਉਹ ਅੰਦਰ ਆਂਦਾ ਸੀਗਾ ਤੇ ਨਾਲ ਹੀ ਮੇਰਾ ਬੇਟਾ ਆ ਗਿਆ। ਦੋਨਾਂ ਨਾਲ ਫਿਰ ਉਹਨੇ ਕਿਰਚ ਮਾਰੀ ਦੋਨਾਂ ਦੇ।
ਤੇ ਹੁਣ ਪੁਲਿਸ ਦਾ ਇਹ ਕਹਿਣਾ ਹੈ ਕਿ ਉਹ ਤਾਂ ਭੁਲੇਖੇ ਨਾਲ ਕਿਸੇ ਦੇ ਘਰ ਚਲੇ ਗਏ ਸੀ ਕਿਸੇ ਹੋਰ।
ਨਹੀਂ, ਭੁਲੇਖੇ 'ਚ ਨਹੀਂ ਗਿਆ ਜੀ।
ਤੁਹਾਨੂੰ ਕੀ ਲੱਗਦਾ?
ਨਹੀਂ, ਭੁਲੇਖੇ 'ਚੋਂ ਨਹੀਂ ਗਿਆ ਸੀਗਾ ਜੀ। ਉਹ ਪਹਿਲਾਂ 8 ਵਜੇ ਆ ਕੇ ਗਿਆ, ਫਿਰ ਉਹ 8:30 ਵਜੇ ਦੁਬਾਰਾ ਆਇਆ। ਉਹ ਤੋਂ ਇੱਕ ਦਿਨ ਪਹਿਲਾਂ ਉਹ ਮਤਲਬ ਉਸ ਪਤਾ ਨਹੀਂ ਸੇਮ ਡੇ ਜਾਂ ਉਹ ਤੋਂ ਇੱਕ ਦਿਨ ਪਹਿਲਾਂ ਮੇਰੇ ਮਦਰ ਕੋਲ ਆ ਕੇ ਗਿਆ, ਉਹ ਪਾਣੀ ਪੀ ਕੇ ਗਿਆ ਬਾਹਰੋਂ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਕਿਸ ਤਰ੍ਹਾਂ ਇਨਸਾਫ, ਕਿਹੋ ਜਿਹੀ ਕਾਰਵਾਈ?
ਉਹ ਦੱਸੇ ਵੀ ਉਹ ਕਿਸ ਮਕਸਦ ਨਾਲ ਸਾਡੇ ਘਰ ਆਇਆ ਸੀ, ਉਹਦੇ ਆਉਣ ਦਾ ਮਕਸਦ ਕੀ ਸੀਗਾ।
ਜਿਸ ਤਰ੍ਹਾਂ ਲਗਾਤਾਰ ਜਿਹੜੇ ਕੈਮਿਸਟ ਸ਼ਾਪਸ ਨੂੰ ਜਾਂ ਉਹਦੇ ਘਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਪੁਲਿਸ ਪ੍ਰਸ਼ਾਸਨ ਤੋਂ ਕਿਸ ਤਰ੍ਹਾਂ ਸਿਕਿਉਰਿਟੀ ਮੰਗ ਕਰਦੇ ਹੋ?
ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਪੂਰੀ ਤਰ੍ਹਾਂ ਮਤਲਬ ਸੁਰੱਖਿਅਤ ਰੱਖਿਆ ਜਾਵੇ, ਸਾਡੀ ਮਤਲਬ ਸੁਣਵਾਈ ਕੀਤੀ ਜਾਵੇ।
ਹਾਂਜੀ, ਆਪਣੀ ਸ਼ਾਪ ਤੇ ਵੀ ਜਿਹੜਾ ਪਿੱਛੇ ਐਸਿਡ ਅਟੈਕ ਹੋਇਆ ਸੀਗਾ, ਹਾਲੇ ਤੱਕ ਉਹਦਾ ਕੁਝ ਪਤਾ ਲੱਗਿਆ ਜਾਂ ਨਹੀਂ?
ਨਹੀਂ ਸਰ, ਹਜੇ ਕੁਝ ਨਹੀਂ ਪਤਾ ਲੱਗਿਆ। ਇੱਕ FIR lodge ਹੋਈ ਹੈ ਸਿੰਪਲ ਵਿਦਆਊਟ ਨੇਮ, ਲੇਕਿਨ ਉਹਦੇ ਲਈ ਅਸੀਂ ਮੁਸ਼ੱਕਤ ਬਹੁਤ ਕਰ ਰਹੇ ਹਾਂ ਵੀ ਸਾਨੂੰ ਇਨਸਾਫ ਮਿਲੇ, ਸਾਨੂੰ ਉਸ ਬੰਦਿਆਂ ਤੱਕ ਪਹੁੰਚਿਆ ਜਾਵੇ। ਕੈਮਰੇ ਕਿਸ ਤਰ੍ਹਾਂ ਟੁੱਟੇ, ਨੈਟ ਕਿਸ ਤਰ੍ਹਾਂ ਤੋੜਿਆ। ਐਸਿਡ ਅਟੈਕ ਬਹੁਤ ਵੱਡਾ ਅਟੈਕ ਹੈ। ਪੰਜਾਬ 'ਚ ਨਵੇਂ ਕਿਸਮ ਦਾ ਅਟੈਕ ਹੋਇਆ, ਪਹਿਲੀ ਵਾਰ ਹੋਇਆ, ਜਦਕਿ ਕੱਲ੍ਹ ਹੀ ਪੰਜਾਬ ਗਵਰਨਮੈਂਟ ਨੇ ਕਹੀ ਵੱਡੇ ਸਾਰੇ ਮਸਲੇ ਬਹੁਤ ਜਲਦੀ ਅਸੀਂ ਲੋਕਲ ਅਥਾਰਟੀਜ਼ ਨਾਲ ਮਿਲ ਕੇ ਸਮਝਾਵਾਂਗੇ। ਉਸ ਤੋਂ ਬਾਅਦ ਤੁਰੰਤ ਬਾਅਦ ਇਹ ਕਾਂਡ ਹੋ ਗਿਆ, ਘਰ ਦੇ ਵਿੱਚ ਵੜ ਕੇ ਇੱਕ ਚਾਕੂ ਨਾਲ ਹਮਲਾ ਕਰਨਾ। ਚਲੋ ਉਹਦੀ ਕੁਦਰਤ ਦੀ ਰਜ਼ਾ ਰਹੀ ਵੀ ਕੁਝ ਵੀ ਮਿਸ ਹੈਪਨਿੰਗ ਨਹੀਂ ਹੋਈ, ਜ਼ਖਮੀ ਹੋ ਕੇ ਨੇੜੇ ਸਰ ਗਿਆ।
ਕੀ ਲੱਗਦਾ ਤੁਹਾਨੂੰ ਵੀ ਜਿਵੇਂ ਕਿ ਤੁਸੀਂ ਸੇਵਾਵਾਂ ਦਿੰਦੇ ਹੋ, ਮੈਡੀਸਨ ਦੀਆਂ ਸੇਵਾਵਾਂ ਬਹੁਤ ਵੱਡੀਆਂ ਨੇ, ਵੀ ਜਿਵੇਂ ਲੇਟ ਬਸੇਟ ਵੀ ਬੈਠ ਕੇ ਦਵਾਈਆਂ ਦੀ ਦਿੰਦੇ ਹੋ, ਤਾਂ ਕੀ ਲੱਗਦਾ ਤੁਸੀਂ?
ਬਹੁਤ ਸਾਡੀ ਤਾਂ ਸੁਰੱਖਿਆ ਸਮਾਜ ਦੇ ਵਿੱਚ ਬਹੁਤ ਜ਼ਰੂਰੀ ਆ। ਅਸੀਂ ਅਰਲੀ ਆਉਂਦੇ ਆ, ਪੇਸ਼ੈਂਟ ਦੀ ਸਰਵਿਸ ਦੇਣੀ ਹੁੰਦੀ ਹੈ ਔਰ ਕਈ ਵਾਰ ਸਾਨੂੰ ਲੇਟ ਨਾਈਟ ਵੀ ਬਹਿਣਾ ਪੈਂਦਾ ਹੈ। ਪੇਸ਼ੈਂਟ ਦੇ ਫੋਨ ਆਉਂਦੇ ਵੀ ਜ਼ਰੂਰੀ ਮੈਡੀਸਨ ਚਾਹੀਦੀ ਹੈ, 9 ਵੀ ਵੱਜ ਜਾਂਦੇ ਨੇ, 9:30 ਵੀ ਵੱਜ ਜਾਂਦੇ ਨੇ। ਲੇਕਿਨ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਸਾਨੂੰ ਲੱਗਦਾ ਵੀ ਸਾਨੂੰ ਦੁਕਾਨ 8 ਵਜੇ ਬੰਦ ਕਰਨੀ ਪੈਣੀ ਹੈ। ਉਸ ਦੇ ਨਾਲ ਪੇਸ਼ੈਂਟ ਬਹੁਤ ਖਰਾਬ ਹੋਊਗਾ, ਮੈਡੀਕਲ ਸਰਵਿਸਿਜ਼ ਪੈਰਲਾਈਜ਼ ਹੋ ਜਾਣਗੀਆਂ, ਸਿਸਟਮ ਅਫੜ। ਜੇ ਸਾਨੂੰ ਸਿਕਿਉਰਿਟੀ ਮਿਲੂਗੀ, ਸਿਸਟਮ ਮਿਲੂਗਾ, ਆਸ਼ਵਾਸਨ ਮਿਲੂਗਾ, ਫਿਰ ਸਾਨੂੰ ਕੋਈ ਗੱਲ ਨਹੀਂ, ਸਰਵਿਸ ਕਰਦੇ ਆ ਰਹੇ, ਕਰਾਂਗੇ ਆਰਾਮ ਨਾਲ।
ਜੇ ਇਨਸਾਫ ਨਹੀਂ ਮਿਲਦਾ ਹੁਣ ਵੀ ਤੁਹਾਨੂੰ ਲੱਗਦਾ ਫਿਰ ਕੀ?
ਫਿਰ ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਨੇ ਕਿਹਾ, ਸਾਰੇ ਰਸਤੇ ਖੁੱਲੇ ਨੇ, ਸਾਰੀ ਆਪਸ਼ਨਸ ਖੁੱਲੀਆਂ ਨੇ। ਫਿਰ ਪਹਿਲਾਂ ਡਿਸਟ੍ਰਿਕਟ ਲੈਵਲ ਤੇ, ਪੰਜਾਬ ਲੈਵਲ ਤੇ ਸਾਡੇ ਯੂਨੀਅਨ ਲੀਡਰਾਂ ਨਾਲ ਸਾਡੀ ਗੱਲਾਂ ਚੱਲ ਰਹੀਆਂ ਨੇ, ਉਹ ਵੀ ਇਨਵੋਲਵ ਹੋਣ ਦੀ ਤਿਆਰੀ ਰੱਖ ਰਹੇ ਨੇ। ਜੇ ਉਹ ਇਨਵੋਲਵ ਹੋ ਗਏ, ਵੱਡੀ ਮਾਤਰਾ ਦੇ ਵਿੱਚ ਸਟ੍ਰਾਈਕ ਕੀਤੀ ਜਾਏਗੀ।
King of Spices Restaurant, Cafe and Rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of spices.
वैसा खाना।
King of Spices restaurant, cafe and rooftop में आपका स्वागत है।